ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ ਤਿਲੰਗ ਮਹੱਲਾ ਨੌਵੇਂ ਦੇ ਵਿੱਚ ਕਿ ਮਹਾਰਾਜ ਕਹਿੰਦੇ ਨੇ ਕਿ ਦੁਨੀਆ ਜਿਹੜੀ ਹੈ ਉਹ ਲੋਕਾਂ ਨੂੰ ਸੁਚੇਤ ਕਰਨ ਤੇ ਲੱਗੀ ਹੋਈ ਆ। ਕੋਈ ਕਿਸੇ ਨੂੰ ਸਮਝਾਉਂਦਾ ਹੈ, ਕੋਈ ਕਿਸੇ ਨੂੰ ਸਮਝਾਉਂਦਾ ਹੈ, ਕੋਈ ਕਿਸੇ ਨੂੰ ਮੱਤ ਦਿੰਦਾ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿਣ ਲੱਗੇ ਜੇ ਤੁਸੀਂ ਆਪਦੇ ਮਨ ਨੂੰ ਸਮਝਾਵੋ ਨਾ, ਬੰਦਾ ਆਪਣੇ ਆਪ ਨੂੰ ਸਮਝਾਵੇ ਤੇ ਸਭ ਤੋਂ ਵੱਡੀ ਬੰਦੇ ਦੀ ਪ੍ਰਾਪਤੀ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਵੀ ਹੇ ਮਨ, ਤੂੰ ਵੀ ਕੋਈ ਹੋਸ਼ ਕਰ ਲਾ, ਤੂੰ ਵੀ ਸੁਚੇਤ ਹੋ ਜਾ, ਹੋਸ਼ ਕਰ, ਤੂੰ ਵੀ ਕੋਈ ਸੁਚੇਤ ਹੋ। ਕਹਿਣ ਲੱਗੇ ਤੂੰ ਮੋਹ ਮਾਇਆ ਦੇ ਵਿੱਚ, ਧੀਆਂ ਪੁੱਤਾਂ ਦੇ ਪਿਆਰ ਵਿੱਚ, ਜਾਇਦਾਦਾਂ ਇਕੱਠੀਆਂ ਕਰਨ ਵਿੱਚ, ਹੋਰ ਕਹਿਣ ਲੱਗੇ ਰਸਾਂ ਕਸਾਂ ਦੇ ਵਿੱਚ ਫਸਿਆ ਹੋਇਆ, ਤੂੰ ਬੇਪਰਵਾਹ ਹੋਇਆ ਫਿਰਦਾ ਹੈ, ਪਰ ਤੈਨੂੰ ਇਹ ਨਹੀਂ ਪਤਾ, ਕਹਿਣ ਲੱਗੇ ਕਿ ਇਹ ਮਨੁੱਖਾ ਜਿਹੜਾ ਜਨਮ ਹੈ ਇਹਦੇ ਨਾਲ ਤੈਨੂੰ ਜਨਮ ਲੈਣ ਦੇ ਨਾਲ ਸਰੀਰ ਮਿਲਿਆ, ਪਰ ਸਰੀਰ ਵੀ ਤੇਰੇ ਨਾਲ ਨਹੀਂ ਜਾਣਾ ਹੈ, ਸਰੀਰ ਵੀ ਤੈਨੂੰ ਇੱਥੇ ਹੀ ਛੱਡ ਜਾਵੇਗਾ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਹਨ ਵੀ ਬੰਦਾ ਕਹਿੰਦਾ ਹੈ ਕਿ ਮੇਰਾ ਸਰੀਰ, ਮੇਰਾ ਘਰ, ਮੇਰਾ ਫਲਾਨਾ, ਸਭ ਕੁਛ ਬੰਦਾ ਕਹਿੰਦਾ ਮੇਰੀ ਮੇਰੀ ਕਰਦਾ ਹੈ, ਪਰ ਕਹਿਣ ਲੱਗੇ ਨਾਲ ਤਾਂ ਸਰੀਰ ਵੀ ਨਹੀਂ ਜਾਂਦਾ ਹੈ। ਸਰੀਰ ਵੀ ਮੇਰਾ ਸਰੀਰ ਹੈ ਨਹੀਂ, ਸਰੀਰ ਵੀ ਧੋਖਾ ਦੇ ਜਾਂਦਾ ਹੈ। ਭੈਣ ਭਰਾ ਵੀ ਸਭ ਪਿੱਛੇ ਹਟ ਜਾਂਦੇ ਨੇ ਜਦੋਂ ਅੰਤਲਾ ਟਾਈਮ ਆਉਂਦਾ। ਸਾਹਿਬ ਕਹਿੰਦੇ ਨੇ ਜਾਗ ਲਿਓ ਰੇ ਮਨਾ ਜਾਗ ਲਿਓ, ਕਿ ਹੇ ਮੇਰੇ ਮਨ ਜਾਗ ਲੈ, ਹੋਸ਼ ਕਰ ਕੋਈ, ਜਾਗ ਲਾ, ਅਗਿਆਨਤਾ ਦੀ ਨੀਂਦ ਵਿੱਚੋਂ ਉੱਠ। ਜਿਹੜੇ ਅਗਿਆਨ ਤੈਨੂੰ ਗਿਆ, ਅਗਿਆਨਤਾ ਦੀ ਨੀਂਦ ਵਿੱਚ ਸੁੱਤਾ ਪਿਆ ਨਾ ਕਿ ਕਿਤੇ ਮੈਂ ਸਦੀਵੀ ਇੱਥੇ ਬੈਠਾ ਰਹਾਂਗਾ, ਨਹੀਂ ਮਹਾਰਾਜ ਕਹਿੰਦੇ ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਜਿਹੜਾ ਤਨ ਤੇਰੇ ਸੰਗ ਹੋਇਆ, ਤੇਰੇ ਨਾਲ ਆਇਆ, ਤੈਨੂੰ ਮਨੁੱਖਾ ਦੇਹੀ 'ਚ ਮਿਲਿਆ ਨਾ, ਇਹ ਵੀ ਤੇਰੇ ਨਾਲ ਨਹੀਂ ਜਾਣਾ ਹੈ, ਇਹ ਤੇਰਾ ਸਰੀਰ ਵੀ ਤੈਨੂੰ ਧੋਖਾ ਦੇ ਜਾਏਗਾ। ਸੋ ਵੀ ਸੰਗ ਨਾ ਹੋਇਆ ਰਹਾਉ, ਇਹ ਵੀ ਤੇਰੇ ਨਾਲ ਨਹੀਂ ਜਾਣਾ। ਅੱਗੇ ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਹੇ ਮੇਰੇ ਮਨ ਵੇਖ, ਮਾਂ ਪਿਓ ਪੁੱਤਰ ਰਿਸ਼ਤੇਦਾਰ ਭੈਣ ਭਰਾ ਸੰਬੰਧੀ ਜਿੰਨੇ ਵੀ ਨੇ, ਕਹਿਣ ਲੱਗੇ ਸਾਰੀ ਉਮਰ ਤੇਰੇ ਨਾਲ ਇਹਨਾਂ ਦਾ ਮਨੁੱਖਾ ਦੇਹੀ 'ਚ ਇਹਨਾਂ ਨਾਲ ਪ੍ਰੇਮ ਰਹਿੰਦਾ, ਸਾਰਿਆਂ ਨੂੰ ਤੂੰ ਪਿਆਰ ਕਰਦਾ, ਉਹ ਤੈਨੂੰ ਪਿਆਰ ਕਰਦੇ ਨੇ, ਪਰ ਜਦੋਂ ਤੇਰੇ ਸਰੀਰ ਵਿੱਚੋਂ ਜਾਨ ਨਿਕਲ ਗਈ, ਜਦੋਂ ਜਿੰਦ ਨਿਕਲ ਗਈ ਤੇਰੇ ਸਰੀਰ ਵਿੱਚੋਂ, ਕਹਿਣ ਲੱਗੇ ਸਾਰੇ ਰਿਸ਼ਤੇਦਾਰ ਕਹਿਣ ਲੱਗੇ ਇਹ ਤੈਨੂੰ ਆਪ ਜਾ ਕੇ ਅੱਗ 'ਚ ਪਾ ਦੇਣਗੇ, ਆਪ ਤੈਨੂੰ ਅੱਗ ਲਾਉਣਗੇ ਜਾ ਕੇ ਤੇਰੇ ਸਰੀਰ ਨੂੰ। ਉਦੋਂ ਵੀ ਇਹਨਾਂ ਨੇ ਤੇਰੇ ਸਾਥ ਨਹੀਂ ਦੇਣਾ, ਤੇਰੇ ਨਾਲ ਨਹੀਂ ਜਾਣਾ, ਭਾਵ ਕਿ ਕਿਸੇ ਨੇ ਵੀ ਤੇਰਾ ਸੰਗ ਨਹੀਂ ਨਿਭਾਉਣਾ। ਤੇਰੀ ਆਤਮਾ ਜਿਹੜੀ ਪਰਮਾਤਮਾ ਦਾ ਨਾਮ ਜਪਣ ਵਾਸਤੇ ਤੈਨੂੰ ਮਿਲੀ ਆ। ਮਾਤ ਪਿਤਾ ਸੁਤ ਬੰਧ ਜਨ ਹਿਤ ਜਾਂ ਸਿਉ ਕੀਨਾ। ਜਿਹੜੇ ਮਾਂ ਦੇ ਨਾਲ, ਪਿਓ ਦੇ ਨਾਲ, ਸੁੱਤ ਦਾ ਮਤਲਬ, ਬੰਧ ਦਾ ਮਤਲਬ ਰਿਸ਼ਤੇਦਾਰਾਂ ਦੇ ਨਾਲ ਤੈਨੂੰ ਬੜਾ ਪ੍ਰੇਮ ਹੈ, ਬੜਾ ਹਿੱਤ ਕਰਦਾ ਤੂੰ, ਬੜਾ ਉਹਨਾਂ ਨਾਲ ਤੇਰੀ ਸਾਂਝ ਹੈ। ਜੀਉ ਛੁੱਟਿਓ ਜਬ ਦੇਹ ਤੇ, ਜਿਹਦੇ ਤੇਰੀ ਦੇਹ ਦੇ ਵਿੱਚੋਂ ਜਿੰਦ ਨਿਕਲ ਗਈ, ਜਦੋਂ ਤੇਰੀ ਸਵਾਸ ਖਤਮ ਹੋ ਗਈ, ਡਾਰ ਅਗਨ ਮੈਂ ਦੀਨਾ, ਤੈਨੂੰ ਉਦੋਂ ਅੱਗ ਦੇ ਵਿੱਚ ਪਾ ਦੇਣਗੇ, ਸੁੱਟ ਦੇਣਗੇ। ਜਿਵੇਂ ਇੱਕ ਵਿਦਵਾਨ ਲਿਖਦਾ, ਜਿਹੜੀਆਂ ਸੂਰਤਾਂ ਚੜ੍ਹਦੀਆਂ ਬੱਘੀਆਂ ਤੇ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਦੇਖੀਆਂ ਮੈਂ, ਜਿਹੜੀਆਂ ਜ਼ੁਲਫਾਂ ਨੂੰ ਅਤਰ ਫਲੇਲ ਲੱਗਦੇ ਵਾਂਗ ਘਾਸ ਦੇ ਸੜਦੀਆਂ ਦੇਖੀਆਂ ਮੈਂ, ਚੁੱਪ ਚਾਪ ਬੈਠ ਗਈਆਂ ਅੰਗਿਆਰਿਆਂ ਤੇ ਮੁੱਖੋਂ ਸੀ ਨਾ ਕਰਦੀਆਂ ਦੇਖੀਆਂ ਮੈਂ, ਘੋੜੀ ਕਾਠ ਦੀ ਚੜ੍ਹ ਪਰਦੇਸ ਗਈਆਂ ਮੁੜ ਕੇ ਪਿੰਡ ਨਾ ਵੜਦੀਆਂ ਦੇਖੀਆਂ ਮੈਂ। ਮੁੜ ਕੇ ਉਹ ਸਰੀਰ ਮਿਲਦਾ ਹੀ ਨਹੀਂ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ, ਕਹਿਣ ਲੱਗੇ ਭਾਈ ਇਹ ਜਿਹੜਾ ਜਗਤ ਦੇ ਨਾਲ, ਸੰਸਾਰ ਨਾਲ ਤੇਰਾ ਸਾਂਝ ਹੈ, ਤੇਰਾ ਮੋਹ ਪਿਆਰ ਹੈ, ਕਹਿਣ ਲੱਗੇ ਇਹ ਕਹਿਣ ਲੱਗੇ ਸਤਿਗੁਰੂ ਕਿਰਪਾ ਕਰਦੇ, ਜੀਵਤ ਲਓ ਵਿਹਾਰ ਜਗ ਕੋ ਤੁਮ ਜਾਣੋ। ਇਹ ਜਿਉਂਦੇ ਜੀ ਤੇਰਾ ਇਹਨਾਂ ਦੇ ਨਾਲ ਜਿਹੜਾ ਵਿਹਾਰ ਹੈ, ਜਿਹੜਾ ਰਿਸ਼ਤਾ ਹੈ, ਇਹ ਜਿਉਂਦੇ ਜਿਉਂਦਿਆਂ ਦਾ ਹੈ। ਹੁਣ ਸਭ ਤੋਂ ਨੇੜੇ ਦਾ ਰਿਸ਼ਤਾ ਆਪਾਂ ਪਤੀ ਪਤਨੀ ਦਾ ਮੰਨਦੇ ਆ ਵੀ ਬੱਚੇ ਵੀ ਵੱਡੇ ਹੋ ਕੇ ਦੂਰ ਹੋ ਜਾਂਦੇ ਨੇ, ਪਤੀ ਪਤਨੀ ਮਰਦੇ ਦਮ ਤੱਕ ਇਕੱਠੇ ਰਹਿੰਦੇ ਨੇ। ਪਰ ਜਦੋਂ ਉਹਨਾਂ ਦੇ ਆਨੰਦ ਕਾਰਜ ਹੁੰਦੇ ਨੇ, ਔਰ ਜਦੋਂ ਆਨੰਦ ਕਾਰਜ ਹੁੰਦੇ ਨੇ ਉਸ ਟਾਈਮ ਤੇ ਹੈੱਡ ਗ੍ਰੰਥੀ ਇਹੀ ਗੱਲ ਕਹਿੰਦਾ ਕਿ ਇਹ ਤੇਰਾ ਜੀਵਨ ਸਾਥੀ ਹੈ ਭਾਈ, ਕਿ ਜਿੰਨਾ ਚਿਰ ਜਿਉਂਦਾ ਓਨਾ ਤੇਰਾ ਤੇਰਾ ਸਾਥ ਨਿਭਾਏਗਾ, ਉਦੋਂ ਬਾਅਦ ਤੇਰਾ ਸਾਥ ਨਹੀਂ ਨਿਭਾਏਗਾ, ਉਦੋਂ ਬਾਅਦ ਆਪੋ ਆਪਣੀ ਬਣੀ ਨਿਬੇੜਨੀ ਆ ਤੁਸੀਂ ਗਾਂਹ ਪਰਮਾਤਮਾ ਦੇ ਦਰ ਤੇ। ਸੋ ਇਹ ਜੀਵਨ ਸਾਥੀ ਹਨ ਸਾਰੇ। ਸਾਹਿਬ ਕਿਰਪਾ ਕਰਦੇ ਨੇ, ਜੀਵਤ ਲਓ ਬਿਹਾਰ ਜਗ ਕੋ ਤੁਮ ਜਾਣੋ, ਨਾਨਕ ਹਰ ਗੁਣ ਗਾਏ ਲੇ ਸਭ ਸੁਫਨ ਸਮਾਨੋ। ਮਹਾਰਾਜ ਕਹਿਣ ਲੱਗੇ, ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਕਹਿਣ ਲੱਗੇ ਭਾਈ ਤੁਸੀਂ ਪਰਮਾਤਮਾ ਦਾ ਨਾਮ ਜਪ ਲਓ, ਇਹ ਜ਼ਿੰਦਗੀ ਜਿਹੜੀ ਸੁਪਨੇ ਵਾਂਗੂ ਨਿਕਲ ਜਾਣੀ ਹੈ।
ਇਹ ਸਭ ਸੁਪਨੇ ਵਰਗੀਆਂ ਰਿਸ਼ਤੇਦਾਰੀਆਂ। ਤੁਸੀਂ ਆਪਣੀ ਜ਼ਿੰਦਗੀ ਦਾ ਕਦੇ ਪਿਛਲਾ ਹਿੱਸਾ ਜਿਹੜਾ ਬੀਤ ਚੁੱਕਿਆ ਉਹਨੂੰ ਚੇਤੇ ਕਰੋ, ਤੁਹਾਨੂੰ ਐਂ ਲੱਗੇਗਾ ਤੀਹ ਚਾਲੀ ਸਾਲ ਜਿਹੜੇ ਬੀਤ ਗਏ ਨੇ ਸੁਪਨੇ ਵਾਂਗੂ ਲੰਘ ਗਏ ਹਨ। ਇਹ ਸੁਪਨੇ ਦੀ ਤਰ੍ਹਾਂ ਹੈ, ਸਭ ਸੁਫਨ ਸਮਾਨੋ। ਸਾਹਿਬ ਕਹਿਣਗੇ ਸੁਪਨੇ ਵਰਗੀ ਜ਼ਿੰਦਗੀ ਹੈ ਭਾਈ, ਸੁਪਨੇ ਵਾਂਗੂ ਲੰਘ ਜਾਣੀ ਹੈ। ਇਸ ਕਰਕੇ ਇਸ ਜ਼ਿੰਦਗੀ ਨੂੰ ਸਫਲਾ ਕਰੋ, ਪਰਮਾਤਮਾ ਦੇ ਨਾਮ ਨਾਲ ਜੁੜੋ, ਮਾਲਕ ਦੀ ਬੰਦਗੀ ਕਰੋ। ਅੰਮ੍ਰਿਤ ਵੇਲੇ ਸਮੇਂ ਸਿਰ ਜਾ ਕੇ ਇਸ਼ਨਾਨ ਕਰਕੇ ਉਸ ਮਾਲਕ ਦੇ ਨਾਮ ਨੂੰ ਜਪੋ, ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰੋ, ਸ਼ਾਮੀ ਰਹਿਰਾਸ ਸਾਹਿਬ ਦਾ ਜਾਪ ਕਰਕੇ ਆਪਣਾ ਮਨੁੱਖਾ ਦੇਹੀ ਸਫਲ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਗੁਰਮਤਿ ਬਾਣੀ ਦੀ ਸੋਝੀ ਬਖਸ਼ਣ। ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।